ਆਪਣੇ ਸਾਰਿਆਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਸੀਗੇ ਤੇ ਅੰਬਾਨੀਆਂ ਦੇ ਅਡਾਨੀਆਂ ਦੇ ਘਰਾਂ ਦੇ ਚੁੱਲ੍ਹੇ ਨੋਟਾਂ ਨਾਲ ਭਰੇ ਜਾ ਰਹੇ ਸੀਗੇ। ਆਹ ਅੰਬਾਨੀ ਸੀਗਾ ਪਿਛਲੇ ਸਾਲ, ਹੁਣੇ ਜਿਹਦੀ ਜੁਲਾਈ ਪਿਛਲੇ ਦੀ ਮਹੀਨੇ ਦੀ ਗੱਲ ਹੈ, ਆਪਦੇ ਮੁੰਡੇ ਦੀ ਰਿਸੈਪਸ਼ਨ ਕਰਕੇ ਹਟਿਆ ਪਾਰਟੀ ਮੰਗਣੀ ਦੀ, ਉਹਦੇ ਵਿੱਚ ਇਹਨੇ 300 ਕਰੋੜ ਰੁਪਈਆ ਲਾਇਆ, ਇੱਕ ਦਿਨ ਦੇ ਵਿੱਚ ਖਰਚਿਆ 300 ਕਰੋੜ ਰੁਪਈਆ। ਉਹ ਕਿੱਥੋਂ ਦਾ ਸੀ? ਆਪਣਾ ਗਰੀਬਾਂ ਦਾ ਸੀਗਾ, ਉਹ ਹੋਰ ਕਿਸੇ ਦਾ ਨਹੀਂ ਸੀਗਾ। ਉਹ ਹੋਰ ਕੋਈ ਮੈਡੀਕਲ ਕਾਲਜ ਖੋਲ ਦਿੰਦਾ, ਕੋਈ ਗਰੀਬਾਂ ਵਾਸਤੇ ਸਹੂਲਤ ਖੋਲ ਦਿੰਦਾ, ਪਰ ਨਹੀਂ, ਕਿਉਂਕਿ ਉਹਨਾਂ ਦਾ ਢਿੱਡ ਭਰਨ ਵਾਲਾ ਉਹ ਮੋਦੀ ਬੈਠਾ ਹੈਗਾ। ਉਹ ਇਹੀ ਗੱਲਾਂ। ਨੰਬਰ 2 ਤੇ ਪੈਟਰੋਲ ਕਿੱਥੇ ਸੀਗਾ? ਜਦੋਂ ਆਪਣਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀਗਾ, ਬਹੁਤ ਰੌਲਾ ਪਾਉਂਦੇ ਸੀ ਸਿੱਖਾਂ ਦੇ ਖਿਲਾਫ, ਮਨਮੋਹਨ ਸਿੰਘ ਦੇ ਖਿਲਾਫ, ਵੀ ਇਹ ਮਨਮੋਹਨ ਹੈ, ਵੀ ਚੁੱਪ ਕੀਤਾ ਜਿਹਾ ਹੈਗਾ। ਉਦੋਂ ਇਹ ਰੌਲਾ ਪਾਉਂਦੇ ਸੀਗੇ ਵੀ ਇਹ ਜਿਹੜਾ ਤੇਲ ਹੈਗਾ ਉਦੋਂ 50 ਰੁਪਏ ਸੀਗਾ ਤੇਲ, ਅੱਜ ਤੇਲ ਕਿੱਥੇ ਜਾ ਵੜਿਆ? 100 ਰੁਪਏ ਦੇ ਪੈਟਰੋਲ ਪਾਰ ਹੈ। ਡੀਜ਼ਲ ਕਿੱਥੇ 90 ਦੇ ਨੇੜੇ ਪਹੁੰਚਿਆ ਪਿਆ, ਸਿਲੰਡਰ 1200 ਰੁਪਏ ਦੇ ਪਹੁੰਚਿਆ ਪਿਆ। ਇਹ ਮਹਿੰਗਾਈ ਹੈ, ਇਹਨੂੰ ਕੋਈ ਇਹਨੇ ਠੱਲ ਨਹੀਂ ਪਾਈ ਕਿ ਜੁਮਲੇ ਵਿਖਾਏ ਸਾਰੇ ਇਹਨੇ, ਜਿੰਨੇ ਜੁਮਲੇ ਇਹਨੇ ਦਿਖਾਏ ਓਨੇ ਕਿਸੇ ਨੇ ਨਹੀਂ ਦਿਖਾਏਗੇ। ਫਿਰ ਦੂਸਰੇ ਨੰਬਰ ਤੇ ਇਹਨੇ ਸਾਰਿਆਂ ਨੂੰ ਵੱਧ ਦੇਸ਼, ਪਹਿਲਾਂ ਟੀਵੀਆਂ ਦੇ ਉੱਪਰ ਜੋ ਵੀ ਸੀਗੇ ਦੇਸ਼ ਦੀ ਸਦਭਾਵਨਾ ਦੇ ਗਾਣੇ ਚੱਲਦੇ ਹੁੰਦੇ ਸੀਗੇ, ਹਿੰਦੂ ਸਿੱਖ ਮੁਸਲਮ ਈਸਾਈ ਸਭ ਭਾਈ ਭਾਈ। ਅੱਜ ਕੱਲ ਕੀ ਹੈ? ਅੱਜ ਕੱਲ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ ਆ। ਆਪਾਂ ਇੱਕ ਹੈ, ਇੱਕ ਰਹਿਣਾ, ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾਉਣ ਦੇਣੀਆਂ ਦੇਸ਼ ਦੇ ਵਿੱਚ। ਇਸੇ ਕਰਕੇ ਮੇਰੀਆਂ ਇਹ ਬੇਨਤੀਆਂ।
ਮੈਂ ਪਹਿਲੀ ਗੱਲ ਤਾਂ ਸਾਰਿਆਂ ਦਾ ਆਪਣੇ ਦਿਲੋਂ ਹੱਥ ਜੋੜ ਕੇ ਸਾਰਿਆਂ ਦਾ ਆਇਆ ਹੋਇਆ ਦਾ ਇੱਥੇ ਦਾ, ਮੇਰੀਆਂ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਵੱਡਿਆਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਲਈ, ਮੇਰੇ ਪੂਰੇ ਮਹੱਲੇ ਦੇ ਇੱਕ ਛੋਟੇ ਜਿਹੇ ਸੱਦੇ ਲਈ ਤੁਸੀਂ ਇੱਥੇ ਪਹੁੰਚੇ ਹੋ। ਤੁਸੀਂ ਮੰਨੋਗੇ ਨਹੀਂ, ਮੈਂ ਸਿਰਫ ਇੱਕ ਮੈਸੇਜ ਹੀ ਕੀਤਾ ਸੀਗਾ, ਤਾਂ ਮੈਨੂੰ ਸੱਚੀ ਖੁਸ਼ੀ ਹੁੰਦੀ ਹੈ ਜੇ ਤੁਸੀਂ ਅੱਜ ਮੇਰੇ ਪਿੱਛੇ ਖੜੇ ਹੋ ਨਾ, ਤਾਂ ਮੈਨੂੰ ਵੀ ਲੱਗਦਾ ਕਿ ਮੈਂ ਤੁਹਾਡੇ ਹਰ ਇੱਕ ਕੰਮ ਦੇ ਵਿੱਚ ਸਾਥ ਦਵਾਂ। ਔਰ ਮੈਨੂੰ ਜਿੱਥੋਂ ਤੱਕ ਅੱਜ 3 ਸਾਲ 3 ਮਹੀਨੇ ਤੇ 5 ਦਿਨ ਹੋਏ ਬਣੇ, ਕੋਈ ਵੀ ਮੈਨੂੰ ਤੁਹਾਡੇ 'ਚ ਇੱਕ ਜਣਾ ਕੇ ਕਹਿ ਦੇਵੇ ਕਿ ਸਾਡਾ MC ਸਾਡੇ 'ਚ ਨਜ਼ਰ ਨਹੀਂ ਆਇਆ, ਕਦੇ ਮੈਂ ਕਿਸੇ ਨੂੰ ਕੰਮ ਤੋਂ ਨਹੀਂ ਮੋੜਿਆ, ਠੀਕ ਹੈ। ਜਦੋਂ ਵੀ ਮੈਨੂੰ ਜੇ ਕੋਈ ਕੰਮ ਹੋਇਆ, ਹੋ ਸਕਦਾ ਮੈਂ ਘਰ ਨਾ ਹੋਵਾਂ, ਲੇਕਿਨ ਫਿਰ ਵੀ ਮੈਂ ਮੈਸੇਜ ਕਰਕੇ ਜਾਂਦੀ ਹਾਂ ਕਿ ਮੈਂ ਇੱਕ ਦਿਨ ਲਈ ਬਾਹਰ ਜਾ ਰਹੀ ਹਾਂ, ਜੇ ਕਿਸੇ ਨੂੰ ਸਾਈਨਾਂ ਦੀ ਲੋੜ ਹੋਵੇ ਤਾਂ ਮੇਰੇ ਘਰ ਫਾਰਮ ਰੱਖ। ਇਹ ਤੁਹਾਨੂੰ ਸਭ ਨੂੰ ਪਤਾ। ਤਾਂ ਜਦੋਂ ਮੈਂ ਤੁਹਾਡੇ ਨਾਲ ਦਿਨ ਪਰ ਰਾਤ ਹਰ ਇੱਕ ਮਤਲਬ ਵਕਤ 'ਚ ਤੁਹਾਡੇ ਨਾਲ ਖੜੀ ਹਾਂ, ਤੁਹਾਡੇ ਦੁੱਖ ਸੁੱਖ 'ਚ ਕੰਮ ਦੇਣੀ ਆ, ਜਿੱਥੋਂ ਤੱਕ ਮੇਰੀ ਅਪਰੋਚ ਹੋ ਸਕਦੀ ਹੈ। ਆਪਣੇ MLA ਸਾਹਿਬ ਜੀ ਪਹੁੰਚ ਚੁੱਕੀ ਹੈ ਆਪਣੇ ਵਿਚਕਾਰ, ਤਾਲੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ।
ਤੇ ਆਪਣੇ MLA ਸਾਹਿਬ ਆਪਣੇ ਵਿਚਕਾਰ ਪਹੁੰਚ ਚੁੱਕੇ ਹੈ, ਤਾਂ ਬਹੁਤ ਕੀਮਤੀ ਸਮਾਂ ਕੱਢ ਕੇ ਉਹ ਆਏ ਆ। ਤਾਂ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਵਾ ਦਿੰਦੀ ਆ ਕਿ ਦੇਖੋ, 2021 ਦੇ ਵਿੱਚ 14 ਫਰਵਰੀ ਨੂੰ ਇਲੈਕਸ਼ਨ ਹੋਏ ਸੀ ਤੇ 17 ਫਰਵਰੀ ਨੂੰ ਰਿਜ਼ਲਟ ਆਇਆ ਸੀ। ਅੱਜ ਮੈਨੂੰ 3 ਸਾਲ 3 ਮਹੀਨੇ ਤੇ 5 ਦਿਨ ਹੋ ਗਏ ਆ। ਤੁਹਾਨੂੰ ਵੀ ਪਤਾ ਹੈ ਕਿ ਇੰਨੇ ਸਮੇਂ ਦੇ ਵਿੱਚ ਮੇਰੇ ਕੋਲ ਸਿਰਫ ਇੱਕ ਸਾਲ ਸਰਕਾਰ ਰਹੀ ਹੈ ਤੇ ਆਪਣੇ MLA ਸਾਹਿਬ ਨੇ ਇੱਕ ਸਾਲ ਦੇ ਵਿੱਚ ਆਪਣਾ ਪੂਰਾ ਸਾਥ ਦਿੱਤਾ, ਕਿਸੇ ਗੱਲ ਦੀ ਸਾਨੂੰ ਕਮੀ ਨਹੀਂ ਆਉਣ ਦਿੱਤੀ। ਜਿਸ ਪਾਰਕ ਦੇ ਵਿੱਚ ਆਪਾਂ ਅੱਜ ਬੈਠੇ ਆ, ਇੱਥੇ ਬੁਰਾ ਹਾਲ ਸੀ, ਮੀਂਹ ਪੈਂਦਾ ਸੀ, ਲੰਘਣ ਨੂੰ ਰਸਤਾ ਨਹੀਂ ਬਣਦਾ ਸੀਗਾ। ਆ ਸਾਰੀਆਂ ਮੇਰੀਆਂ ਭੈਣਾਂ ਇੱਥੋਂ ਦੇ ਘਰਾਂ ਦੇ ਵਿੱਚੋਂ ਨਿਕਲ ਕੇ ਵੀ ਇੱਥੇ ਬੈਠੇ ਆ। ਆ ਸਾਰਾ ਏਰੀਆ ਬਣਵਾਇਆ, MLA ਸਾਹਿਬ ਦਾ ਸਾਥ ਰਿਹਾ ਸਾਡੇ ਨਾਲ। MLA ਆਪਣੇ ਕੁਸ਼ਲਦੀਪ ਸਿੰਘ ਢਿੱਲੋਂ ਜੀ, ਜਿਹੜੇ ਆਪਣੇ ਵਿੱਚ ਮੌਜੂਦ ਹੈਗੇ ਆ ਇਸ ਟਾਈਮ, ਤਾਂ ਇਹਨਾਂ ਦਾ ਆਪਣੇ ਤੇ ਪੂਰਾ ਸਾਥ ਰਿਹਾ, ਕਿਉਂਕਿ ਜਿਹੜਾ ਇੱਕ ਇੱਕ ਵਾਅਦਾ ਕੀਤਾ ਸੀ ਉਹ ਆਪਾਂ ਨਿਭਾਇਆ। ਸਾਰੀ ਨਵੀਂ ਕਲੋਨੀ ਸਾਈ ਇਨਕਲੇਵ ਦੇ ਵਿੱਚ ਸੀਵਰੇਜ ਵੀ ਪਵਾਇਆ, ਸਿਰਫ ਇਹਨਾਂ ਦੇ ਮਿਹਰ ਸਦਕਾ।
ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਸਾਹਿਬ, ਸਾਬਕਾ MLA, senior ਮੀਤ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਤੇ ਨਾਲ ਸਾਡੇ ਆਈ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਬਜ਼ੁਰਗੋ, ਨੌਜਵਾਨ ਦੋਸਤੋ, ਬੀਬੀਓ, ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਸਾਡੀ ਅੱਜ ਕਾਂਗਰਸ ਦੀ ਸਮੁੱਚੀ ਟੀਮ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਦੇ ਅਗਵਾਈ ਥੱਲੇ ਤੁਹਾਨੂੰ ਬੇਨਤੀ ਕਰਨ ਆਈ ਹੈ ਕਿ 1 ਤਰੀਕ ਨੂੰ ਜੋ ਚੋਣਾਂ, ਜੋ ਵੋਟਾਂ ਪੰਜਾਬ ਦੇ ਅੰਦਰ ਪਾਰਲੀਮੈਂਟ ਦੀਆਂ ਪੈਣੀਆਂ, ਆਪਾਂ ਸਾਰੇ ਆਪਣੀ ਔਰ ਆਪਣੇ ਪਰਿਵਾਰਾਂ ਦੀ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਕੈਂਡੀਡੇਟ ਬੀਬੀ ਅਮਰਜੀਤ ਕੌਰ ਸਾਹੋਕੇ ਜੀ ਨੂੰ ਪਾ ਕੇ ਪਾਰਲੀਮੈਂਟ 'ਚ ਭੇਜੀਏ। ਇਹ ਮੇਰੀ ਬੇਨਤੀ ਹੈ। ਜਿਹੜੀਆਂ ਮੈਂ ਗੱਲਾਂ ਕਰਨੀਆਂ ਸੀ, ਮੇਰੇ ਬੋਲਣ ਤੋਂ ਪਹਿਲਾਂ ਬੁਲਾਰੇ ਉਹ ਸਾਰੇ ਗੱਲਾਂ ਕਰ ਗਏ ਆ। ਮੈਂ ਨਹੀਂ ਚਾਹੁੰਦਾ ਕਿ ਦੁਬਾਰਾ ਗੱਲਾਂ ਕੀਤੀਆਂ ਜਾਣ ਤੇ ਮੈਂ ਬੇਨਤੀ ਕਰਦਾ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਸਾਹਿਬ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਰੱਖਣ।
ਬਹੁਤ ਹੀ ਸਤਿਕਾਰਯੋਗ ਡੋਗਰ ਬਸਤੀ ਦੇ ਮੇਰੇ ਬਜ਼ੁਰਗੋ, ਨੌਜਵਾਨ ਭਰਾਵੋ, ਮੇਰੀਆਂ ਮਾਵਾਂ, ਭੈਣਾਂ, ਬੱਚੇ, ਤੁਹਾਡੇ ਵਾਰਡ ਦੇ MC ਸਾਹਿਬ, ਮੇਰੇ ਨਾਲ ਆਏ ਸਾਰੇ ਸਤਿਕਾਰਯੋਗ ਸਾਡੇ ਲੀਡਰ ਸਾਹਿਬਾਨ, ਸਾਰੀ ਸਤਿਕਾਰਯੋਗ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੁਗਿਆਣੇ ਪਿੰਡ ਤੋਂ ਆ ਰਿਹਾ ਸੀ ਤੇ ਗੋਰਾ ਜੀ, ਬਲਜੀਤ ਗੋਰਾ ਜੀ ਤੇ ਮੈਂ ਅਸੀਂ ਬੈਠੇ ਆ ਰਹੇ, ਗੱਲਾਂ ਕਰਦੇ ਆ ਰਹੇ ਸੀ ਕਿ ਜਿਹੜਾ ਆਹ ਪਾਸਾ ਡੋਗਰ ਬਸਤੀ ਦਾ ਸੀ, ਇੱਥੇ ਆਬਾਦੀ ਕਾਫੀ ਦੇਰ ਦੀ, ਘਰ ਪੈ ਚੁੱਕੇ ਸਨ, ਪਰ ਜਿਹੜੀਆਂ ਸਹੂਲਤਾਂ, ਜਿਹੜੀਆਂ ਜ਼ਰੂਰੀ ਲੋੜਾਂ ਇਸ ਇਲਾਕੇ ਵਿੱਚ, ਉਹਨਾਂ ਦੀ ਬੜੀ ਕਮੀ ਸੀ। ਮੇਰੀ ਇੱਕ ਬੇਨਤੀ ਹੈ ਕਿ ਤੁਹਾਡੇ MC ਸਾਹਿਬ ਬੜੇ ਮਾਣ ਨਾਲ ਤੁਹਾਨੂੰ ਬੇਨਤੀ ਕਰ ਰਹੇ ਸੀ। ਬੰਦਾ ਇੰਨੇ ਮਾਣ ਨਾਲ ਤਾਂ ਹੀ ਬੇਨਤੀ ਕਰ ਸਕਦਾ ਜੇ ਉਹ ਸੰਗਤ ਵਿੱਚ ਵਿਚਰਦਾ ਰਿਹਾ ਹੋਵੇ। ਜਿਵੇਂ ਇਹ ਕਰ ਰਹੇ ਸੀ, ਜਿਹੜੀ ਕਾਂਗਰਸ ਪਾਰਟੀ ਦੀ ਹੁਣ ਕੈਂਡੀਡੇਟ MP ਅਮਰਜੀਤ ਕੌਰ ਸਾਹੋਕੇ।